ਮੈਂ ਵੀਰ ਜੀ ਅੱਠ ਸਿੱਖ ਰੈਜੀਮੈਂਟ ਨੂੰ ਬਿਲੋਂਗ ਕਰਦਾ ਤੇ ਆਪਾਂ ਉੱਥੇ ਯੂਨਿਟ ਦੇ ਵਿੱਚ ਗੱਲ ਕੀਤੀ ਵੀ ਜੇਕਰ ਲੰਗਰ ਲਾਇਆ ਜਾਵੇ ਤਾਂ ਉਹਨਾਂ ਨੇ ਕਿਹਾ ਵੀ ਵੈਲਡਨ ਲੰਗਰ ਜ਼ਰੂਰ ਲਾਉਣਾ ਚਾਹੀਦਾ।
ਹੂੰ
ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਫੌਜ 'ਚ ਜਾ ਕੇ ਅੰਮ੍ਰਿਤ ਛਕਿਆ ਵੀਰੇ।
ਠੀਕ ਹੈ ਜੀ।
ਫੌਜ 'ਚ ਜ਼ਿਆਦਾਤਰ ਡਿਊਟੀ ਗੁਰਦੁਆਰਾ ਸਾਹਿਬ, ਸੰਗਤ ਨੂੰ ਸੰਗਤ ਵਾਂਗ ਟਰੀਟ ਕਰਨਾ ਪੈਂਦਾ, ਸੇਵਾਦਾਰਾਂ ਨੂੰ ਸੇਵਾਦਾਰਾਂ ਵਾਂਗ ਟਰੀਟ ਕਰਨਾ ਪੈਂਦਾ।
ਜੀ। ਹੂੰ
ਦੇਖੋ, ਇਹ ਆਪਣੇ ਤਨਖਾਹੀਏ ਨਹੀਂ ਹੈਗੇ, ਇਹ ਸੇਵਾਦਾਰ ਨੇ।
ਜੀ।
ਜੇ ਨਾ ਪਿਆਰ ਨਾਲ ਬੋਲੂਗੇ ਤਾਂ ਜੋ ਮਰਜ਼ੀ ਕਰਾ ਲਓ ਇਹਨਾਂ ਤੋਂ, ਜੇ ਆਪਾਂ ਰੋਬ ਨਾਲ ਬੋਲੂਗੇ, ਫੌਜ ਵਾਲੀ ਭਾਸ਼ਾ ਨਾਲ ਬੋਲੂਗੇ, ਫੇਰ ਉਹ ਕੰਮ ਨਹੀਂ ਹੋਣਾ।
ਠੀਕ ਹੈ ਜੀ।
ਮੰਗਣਾ ਤਾਂ ਬਹੁਤ ਦੂਰ ਹੈ ਵੀ ਮੰਗਣਾ ਆਪਾਂ ਹੈ ਨਹੀਂ ਮਹਾਰਾਜ ਤੋਂ। ਮਹਾਰਾਜ ਨੂੰ ਪਤਾ ਆਪਾਂ ਨੂੰ ਕੀ ਚਾਹੀਦਾ, ਉਹਨਾਂ ਨੇ ਤੁਹਾਨੂੰ ਆਪ ਹੀ ਦੇ ਦੇਣਾ। ਤੇ ਇਸ ਧਰਤੀ ਦੇ ਜਿਹੜਾ ਆ ਕੇ ਸੱਚੇ ਮਨ ਨਾਲ ਮੱਥਾ ਟੇਕ ਗਿਆ, ਉਹਨੂੰ ਸਾਰਾ ਕੁਝ ਮਿਲਿਆ।
ਹੂੰ
ਤੇ ਇਤਿਹਾਸ ਦੱਸੋ ਵੀ ਇੱਥੇ ਕੀ ਹੋਇਆ ਸੀ ਤੇ ਕਿਵੇਂ ਨਿੱਕਿਆਂ ਜਿੰਦਾ ਵੱਡੇ ਸਾਕੇ ਤੇ ਵੱਡੇ ਬਾਬੇ ਸਾਡੇ ਨੀਹਾਂ ਦੇ ਵਿੱਚ ਚਿਣੇ ਗਏ ਸੀਗੇ।
ਹੂੰ
ਬੱਚਿਆਂ ਨੂੰ ਸਮਝਾਓ ਵੀ ਆਪਾਂ ਕੀ ਹੈ, ਆਪਣੀ ਦਸਤਾਰ ਕੀ ਹੈ, ਆਪਣੀ ਦਾੜੀ, ਆਪਣਾ ਕੇਸ ਕੀ ਹੈ, ਪੰਜ ਕੰਕਾਰ ਕੀ ਨੇ, ਸਾਹਿਬਜ਼ਾਦੇ ਕੀ ਨੇ, ਵੱਡੇ ਬਾਬੇ ਕੀ ਨੇ। ਸਮਝਾਓ ਵੀਰ ਜੀ, ਸਮਝਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਆਪ ਜੀ ਨੂੰ ਪਤਾ ਹੈ ਕਿ ਅੱਜ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਹੈ ਤੇ ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਅਨੇਕਾਂ ਪ੍ਰਕਾਰ ਦੇ ਲੰਗਰ ਲਾਏ ਗਏ ਨੇ। ਉਹਨਾਂ ਅਨੇਕਾਂ ਪ੍ਰਕਾਰ ਦੇ ਲੰਗਰ ਦੇ ਵਿੱਚੋਂ ਸਭ ਤੋਂ ਵੱਖਰਾ ਜਿਹੜਾ ਲੰਗਰ ਦੇਖਣ ਤੋਂ ਮਿਲਦਾ, ਜਿਹੜਾ ਬੋਰਡ ਦੇ ਉੱਤੇ ਦੇਖਣ ਤੋਂ ਮਿਲਦਾ, ਉਹ ਸਿੱਖ ਰੈਜੀਮੈਂਟ ਵੱਲੋਂ ਲਾਇਆ ਗਿਆ। ਸੋ ਇੱਥੇ ਜਿਹੜੇ ਸਾਡੇ ਵੀਰ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਕਿ ਕਿਵੇਂ ਸਾਰੇ ਲੰਗਰ ਦੀ ਸੇਵਾ ਆ ਤੇ ਕਿੰਨਾ ਕਿੰਨਾ ਵੱਲੋਂ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਜਿਹੜਾ ਤੁਸੀਂ ਲੰਗਰ ਲਾਇਆ ਗਿਆ, ਬਾਹਰ ਹੀ ਬੋਰਡ ਆ ਉਹਦੇ ਤੇ ਉੱਤੇ ਲਿਖਿਆ ਹੋਇਆ ਆ, ਤੇ ਇਹ ਕਿਵੇਂ ਤੁਹਾਡੇ ਮਨ ਦੇ ਵਿੱਚ ਫੁਰਨਾ ਆਇਆ ਤੇ ਕਿਹੜੇ ਕਿਹੜੇ ਸੰਗਤ ਵੱਲੋਂ ਇਕੱਤਰ ਹੋ ਕੇ ਇੱਥੇ ਲਾਇਆ ਗਿਆ ਆ?
ਮੈਂ ਵੀਰ ਜੀ ਅੱਠ ਸਿੱਖ ਰੈਜੀਮੈਂਟ ਨੂੰ ਬਿਲੋਂਗ ਕਰਦਾ, ਜੌਬ ਕਰਦੇ ਆ ਉਹਦੇ ਵਿੱਚ ਵੀਰੇ ਅਸੀਂ, ਤੇ ਉਹਦੇ ਜਿਹੜੇ ਮੁਲਾਜ਼ਮ ਨੇ ਉਹ ਆਪਣੇ ਕੋਲ ਸੇਵਾ ਕਰਨ ਆਉਂਦੇ ਨੇ ਜੀ।
ਠੀਕ ਹੈ ਜੀ।
ਚਲੋ ਸਾਹਿਬਜ਼ਾਦਿਆਂ ਸਥਾਨ ਤੇ ਸੇਵਾ ਕਰਨ ਆਉਂਦੇ ਨੇ।
ਠੀਕ ਹੈ ਜੀ।
ਚਲੋ ਪਿਛਲੀ ਵਾਰ ਸਾਡੇ ਕੋਲ ਆਏ ਜੀ ਸੇਵਾ ਕਰਨ, ਤੇ ਉਹਨਾਂ ਨਾਲ ਵਿਉਂਤਬੰਦੀ ਬਣੀ ਵੀ ਆਪਾਂ ਚਲੋ ਉਸ ਲੰਗਰ ਦਾ ਵੀ ਕੀਤਾ ਜਾਵੇ, ਹਨਾ।
ਹੂੰ
ਪਹਿਲਾਂ ਅਸੀਂ ਭੋਰਾ ਸਾਹਿਬ ਸੇਵਾ ਕਰਦੇ ਸੀਗੇ ਵੀਰੇ, ਸੇ ਸੰਗਤ ਨੂੰ ਸਹੀ ਤਰ੍ਹਾਂ ਮੱਥਾ ਟਿਕਾਉਣ ਦੀ ਤੇ ਰਸਤੇ ਰਸਤੇ ਪਾਉਣ ਦੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅਸੀਂ ਸੋਚਿਆ ਵੀ ਜੇਕਰ ਲੰਗਰ ਵੀ ਆਪਾਂ ਲਾਇਆ ਜਾਵੇ ਤੇ ਬਾਬਾ ਫਤਿਹ ਸਿੰਘ ਦੇ ਜਨਮ ਦਿਹਾੜੇ ਨੂੰ, ਤੇ ਆਪਾਂ ਉੱਥੇ ਯੂਨਿਟ ਦੇ ਵਿੱਚ ਗੱਲ ਕੀਤੀ ਵੀ ਜੇਕਰ ਲੰਗਰ ਲਾਇਆ ਜਾਵੇ ਤਾਂ ਉਹਨਾਂ ਨੇ ਕਿਹਾ ਵੀ ਵੈਲਡਨ ਲੰਗਰ ਜ਼ਰੂਰ ਲਾਉਣਾ ਚਾਹੀਦਾ।
ਹੂੰ ਹੂੰ
ਤਾਂ ਉਹਨਾਂ ਨੇ ਹੀ ਕੁਛ ਮਾਇਆ ਭੇਟਾ ਕੀਤੀ ਤੇ ਇੱਥੇ ਇੱਕ ਸਾਡਾ ਜਰਨੈਲ ਹਰੀ ਸਿੰਘ ਨਲੂਆ ਸੇਵਾ ਦਲ ਬਣਿਆ ਹੋਇਆ ਭੋਰਾ ਸਾਹਿਬ ਦੇ ਨਾਂ ਤੇ ਵੀਰੇ, ਤੇ ਉਹਦੇ ਵਿੱਚ ਜਿੰਨੇ ਵੀ ਸਿੰਘ ਸੇਵਾ ਕਰਦੇ ਨੇ ਇਸ ਟਾਈਮ ਤਾਂ ਜ਼ਿਆਦਾਤਰ ਉਹੀ ਨੇ ਵੀਰੇ।
ਜੀ ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਲੰਗਰ ਚੱਲ ਰਿਹਾ ਹੈ, ਬਾਬਾ ਫਤਿਹ ਸਿੰਘ ਦੇ ਸਹਿਯੋਗ ਨਾਲ ਇਹ ਲੰਗਰ ਚੱਲ ਰਿਹਾ ਹੈ।
ਠੀਕ ਹੈ ਜੀ।
ਤੇ ਸੰਪੂਰਨ ਵੀ ਸੰਪੂਰਨ ਵੀ ਬਾਬਾ ਫਤਿਹ ਸਿੰਘ ਦੇ ਨਾਲ ਹੀ ਹੋਣਾ।
ਠੀਕ ਠੀਕ ਹੈ। ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਜੌਬ ਵੀ ਕਰਦੇ ਹੋ, ਠੀਕ ਹੈ ਨਾ?
ਹਾਂਜੀ,
ਇਹ ਜੌਬ ਤੇ ਲੰਗਰ ਦਾ ਜਿਹੜਾ ਦੋਨਾਂ ਨੂੰ ਸਾਂਭਣ ਦਾ ਤੇ ਮਤਲਬ ਮੀਨਸ ਕਿ ਸੇਵਾ ਵੀ ਸਾਂਭਣ ਦਾ ਕੋਈ ਤੁਹਾਨੂੰ ਤਕਲੀਫ ਤਾਂ ਨਹੀਂ ਹੁੰਦੀ ਹੈਗੀ?
ਦੇਖੋ, ਮਹਾਰਾਜ ਨੇ ਬਲ ਬਖਸ਼ਿਆ ਜੀ ਸਾਨੂੰ।
ਠੀਕ ਹੈ ਜੀ।
ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਫੌਜ 'ਚ ਜਾ ਕੇ ਅੰਮ੍ਰਿਤ ਛਕਿਆ ਵੀਰੇ।
ਠੀਕ ਹੈ ਜੀ।
ਫੌਜ 'ਚ ਜ਼ਿਆਦਾਤਰ ਡਿਊਟੀ ਗੁਰਦੁਆਰਾ ਸਾਹਿਬ ਜਾਂ ਵਧੀਆ ਜਗ੍ਹਾ ਤੇ ਹੁੰਦੀ ਹੈ।
ਹੂੰ
ਕਿਉਂ? ਉਹ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਸਾਹਿਬਜ਼ਾਦਿਆਂ ਦੀ ਕਿਰਪਾ ਹੈ।
ਜੀ ਜੀ ਜੀ।
ਇੱਥੇ ਹੀ ਜੰਮੇ ਆ, ਇੱਥੇ ਹੀ ਪਲੇ ਆ ਤੇ ਇੱਥੇ ਹੀ ਸੇਵਾ ਕਰਦੇ ਆ।
ਹੂੰ
ਜਦੋਂ ਵੀ ਆਉਂਦੇ ਆ ਤੇ ਇੱਥੇ ਹੀ ਨਮਸਤਕ ਹੁੰਦੇ ਆ, ਵੀ ਸਾਰਾ ਕੁਝ ਇਹ ਨੇ।
ਠੀਕ ਹੈ। ਜਿਵੇਂ ਨਾ ਅਕਸਰ ਕਿਹਾ ਜਾਂਦਾ ਵੀ ਜਿਹੜੇ ਫੌਜ ਦੇ ਵਿੱਚ ਕੰਮ ਕਰਦੇ ਨੇ ਡਿਸਪਲਿਨ ਦੇ ਵਿੱਚ ਬੜੇ ਰਹਿੰਦੇ ਆ, ਹਨਾ?
ਹਾਂਜੀ,
ਸੋ ਜਿੱਦਾਂ ਆਪਾਂ ਇੱਥੇ ਦੇਖਦੇ ਜਾਂ ਸੇਵਾ ਦੇ ਵਿੱਚ, ਚਲੋ ਧਰਮ ਵੀ ਇੱਕ ਡਿਸਪਲਿਨ ਆ, ਹਨਾ? ਤੇ ਤੁਹਾਨੂੰ ਕਿਤੇ ਇੱਥੇ ਸੇਵਾ ਕਰਦੇ ਨੂੰ ਕਿਤੇ ਤਾਂ ਬਾਕੀਆਂ ਨੂੰ ਤਾਂ ਨਹੀਂ ਫੀਲ ਹੁੰਦਾ ਹੈਗਾ ਵੀ ਉਹ ਵਾਲਾ ਰੋਗ ਵੀ ਇੱਥੇ ਚੱਲਦਾ ਆ ਤੁਹਾਡਾ?
ਨਹੀਂ ਜੇ ਤੇ ਸੰਗਤ ਨੂੰ ਸੰਗਤ ਵਾਂਗ ਟਰੀਟ ਕਰਨਾ ਪੈਂਦਾ, ਸੇਵਾਦਾਰਾਂ ਨੂੰ ਸੇਵਾਦਾਰਾਂ ਵਾਂਗ ਟਰੀਟ ਕਰਨਾ ਪੈਂਦਾ।
ਜੀ। ਹੂੰ
ਦੇਖੋ, ਇਹ ਆਪਣੇ ਤਨਖਾਹੀਏ ਨਹੀਂ ਹੈਗੇ, ਇਹ ਸੇਵਾਦਾਰ ਨੇ।
ਜੀ।
ਜੇ ਇਹਨਾਂ ਪਿਆਰ ਨਾਲ ਬੋਲੂਗੇ ਤਾਂ ਜੋ ਮਰਜ਼ੀ ਕਰਾ ਲਓ ਇਹਨਾਂ ਤੇ। ਜੇ ਆਪਾਂ ਰੋਬ ਨਾਲ ਬੋਲੂਗੇ, ਫੌਜ ਵਾਲੀ ਭਾਸ਼ਾ ਨਾਲ ਬੋਲੂਗੇ, ਫੇਰ ਉਹ ਕੰਮ ਨਹੀਂ ਹੋਣਾ ਵੀਰੇ।
ਠੀਕ ਹੈ ਜੀ।
ਇਹ ਸੇਵਾ ਹੈ, ਸੇਵਾ ਤਰੀਕੇ ਨਾਲ ਆਪਣੇ ਸੇਵਾਦਾਰਾਂ ਨੂੰ ਪਤਾ ਵੀ ਕਿਵੇਂ ਸੇਵਾ ਕਰਨੀ ਆ ਤੇ ਕਿਵੇਂ ਸੇਵਾ ਪੂਰਨ ਸੰਪੂਰਨ ਹੋਣੀ ਆ।
ਹੂੰ ਤੇ ਹੁਣ ਠੀਕ ਹੈ। ਜਿਵੇਂ ਅੱਜ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਆ, ਹਨਾ, ਸੰਗਤ ਵਧੇਰੇ ਇਕੱਠੀ ਹੋਈ ਆ। ਹੁਣ ਪੰਦਰਵਾੜਾ ਸ਼ੁਰੂ ਹੋ ਰਿਹਾ ਆ ਪੰਦਰਾਂ ਦਿਨਾਂ ਦਾ, ਉਸ ਤੋਂ ਬਾਅਦ ਸ਼ਹੀਦੀ ਦਿਹਾੜੇ ਵੀ ਆ, ਉਹਨਾਂ ਦੇ ਵਿੱਚ ਵੀ ਤੁਹਾਡੀ ਕੋਈ ਸਪੈਸ਼ਲ ਹੋਊਗੀ ਸੇਵਾ?
ਹਾਂਜੀ ਬਾਬਾ ਜੀ, ਸਾਡਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਜੋਰਾਵਰ ਸਿੰਘ ਤੇ ਫਤਿਹ ਸਿੰਘ ਦੀ ਕਿਰਪਾ ਨਾਲ ਇੱਕ ਜਰਨੈਲ ਹਰੀ ਸਿੰਘ ਨਲੂਆ ਸੇਵਾ ਦਲ ਗਰੁੱਪ ਬਣਿਆ ਸੀ, ਜਿਹੜਾ ਕਿ ਚੜ੍ਹਦੀ ਕਲਾ ਚ ਆ ਪੂਰਾ।
ਜੀ।
ਉਹ ਸਿਰਫ ਭੋਰਾ ਸਾਹਿਬ ਹੀ ਸੇਵਾ ਕਰਦਾ ਵੀਰ ਜੀ।
ਠੀਕ ਹੈ, ਭੀੜ ਕੰਟਰੋਲ ਵਗੈਰਾ।
ਭੀੜ ਕੰਟਰੋਲ ਕਰਨ ਵਾਸਤੇ, ਸੰਗਤ ਕੰਟਰੋਲ ਕਰਨ ਵਾਸਤੇ, ਸੰਗਤ ਨੂੰ ਰਾਹੇ ਪਾਉਣ ਵਾਸਤੇ, ਸੰਗਤ ਨੂੰ ਵਧੀਆ ਮੱਥਾ ਟਿਕਾਉਣ ਵਾਸਤੇ।
ਜੀ ਜੀ ਜੀ।
ਠੀਕ ਹੈ ਜੀ। ਤੇ ਉਹਦੇ ਲਈ ਸਾਡੀ ਜਰਨੈਲ ਹਰੀ ਸਿੰਘ ਨਲੂਆ ਦੇ ਸੇਵਾਦਾਰਾਂ ਦਾ ਬਹੁਤ ਯੋਗਦਾਨ ਹੈ। ਇਹ ਤਵੀ ਹੋ ਚੁੱਕਿਆ ਹੈ, ਜੇਕਰ ਸਾਹਿਬਜ਼ਾਦੇ ਦੀ ਕਿਰਪਾ ਹੋਈ ਹੈ ਤਾਂ ਹੀ ਸਾਡਾ ਥੋੜਾ ਜਿਹਾ ਏਕਾ ਏ ਤੇ ਏਕੇ ਕਰਕੇ ਹੀ ਲੰਗਰ ਲੱਗਿਆ ਵੀਰੇ।
ਜੀ ਜੀ। ਠੀਕ ਹੈ ਜੀ।
ਬਾਕੀ ਤੁਹਾਡੇ ਸਾਰੇ ਸੰਗਤਾਂ ਦੇ ਸਹਿਯੋਗ ਨਾਲ ਇਹ ਲੰਗਰ ਸੰਪੂਰਨ ਚੜੇਗਾ ਸ਼ਾਮ ਤੱਕ ਵੀਰ ਜੀ।
ਠੀਕ ਹੈ ਜੀ। ਇਹ ਹੋਰ ਜਿਹੜੀਆਂ ਆਪਣੇ ਦੇਸ਼ ਵਿਦੇਸ਼ ਦੇ ਵਿੱਚ ਜਿਹੜੀਆਂ ਸੰਗਤਾਂ ਦੇਖ ਰਹੀਆਂ ਨੇ, ਹਨਾ, ਜਿਹੜੇ ਇੱਥੇ ਪੁੱਜੇ ਨੇ ਜਾਂ ਨਹੀਂ ਪੁੱਜ ਸਕਦੇ, ਉਹਨਾਂ ਨੂੰ ਕੋਈ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਵੀਰ ਜੀ ਇੱਕੋ ਸੰਦੇਸ਼ ਹੈ ਵੀ ਇਸ ਧਰਤੀ ਤੇ ਨਮਸਤਕ ਹੋ ਆ ਕੇ ਮੰਗਣਾ ਤਾਂ ਬਹੁਤ ਦੂਰ ਹੈ, ਵੀ ਮੰਗਣਾ ਆਪਾਂ ਹੈ ਨਹੀਂ ਮਹਾਰਾਜ ਤੋਂ। ਮਹਾਰਾਜ ਨੂੰ ਪਤਾ ਆਪਾਂ ਨੂੰ ਕੀ ਚਾਹੀਦਾ, ਉਹਨਾਂ ਨੇ ਤੁਹਾਨੂੰ ਆਪ ਹੀ ਦੇ ਦੇਣਾ। ਤੇ ਇਸ ਧਰਤੀ ਤੇ ਜਿਹੜਾ ਆ ਕੇ ਸੱਚੇ ਮਨ ਨਾਲ ਮੱਥਾ ਟੇਕ ਗਿਆ, ਉਹਨੂੰ ਸਾਰਾ ਕੁਝ ਮਿਲਿਆ।
ਜੀ। ਹੂੰ ਠੀਕ ਹੈ ਜੀ, ਠੀਕ ਹੈ।
ਚੜ੍ਹਦੀ ਕਲਾ ਵੀਰੇ ਪੂਰੀ।
ਠੀਕ ਹੈ ਜੀ।
ਆਪਣੇ ਬੱਚਿਆਂ ਨੂੰ ਮਤਲਬ ਸਰਹੰਦ ਜ਼ਰੂਰ ਦਿਖਾਓ ਤੇ ਮੱਥਾ ਟਿਕਾਓ ਤੇ ਇਤਿਹਾਸ ਦੱਸੋ ਵੀ ਇੱਥੇ ਕੀ ਹੋਇਆ ਸੀ ਤੇ ਕਿਵੇਂ ਨਿੱਕਿਆਂ ਜਿੰਦਾ ਵੱਡੇ ਸਾਕੇ ਤੇ ਵੱਡੇ ਬਾਬੇ ਸਾਡੇ ਨੀਹਾਂ ਦੇ ਵਿੱਚ ਚਿਣੇ ਗਏ ਸੀਗੇ।
ਹੂੰ
ਤੇ ਸਿੱਖੀ ਦੀ ਖਾਤਰ, ਸਾਡੀ ਦਸਤਾਰ ਦੀ ਖਾਤਰ ਇਸ ਧਰਤੀ ਤੇ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਹੋਏ ਸੀਗੇ ਜੀ।
ਠੀਕ ਹੈ ਜੀ। ਠੀਕ ਹੈ। ਸੋ ਕਿਤੇ ਨਾ ਕਿਤੇ ਤੁਹਾਨੂੰ ਵੀ ਲੱਗਦਾ ਆ ਵੀ ਜਿੱਦਾਂ ਬਹੁਤ ਜ਼ਿਆਦਾ ਸੰਗਤ ਆਉਂਦੀ ਆ, ਉਹਨਾਂ ਨੂੰ ਇਤਿਹਾਸ ਦੇ ਨਾਲ ਵੀ ਜੋੜਨ ਦੀ ਲੋੜ ਆ, ਕਿਉਂਕਿ ਇੱਥੇ ਕਈ ਅਜਿਹੇ ਵਿਅਕਤੀ ਆਉਂਦੇ ਨੇ ਜਿਨ੍ਹਾਂ ਨੂੰ ਇਤਿਹਾਸ ਦਾ ਵੀ ਪੂਰਾ ਪਤਾ ਨਹੀਂ ਹੁੰਦਾ।
ਵੀਰ ਜੀ, ਅਸੀਂ ਜਦੋਂ ਭੋਰਾ ਸਾਹਿਬ ਦੇ ਵਿੱਚ ਖੜਦੇ ਆ ਨਾ, ਅਸੀਂ ਸੰਪੂਰਨ ਸਿੰਘ ਜਿਵੇਂ ਦਸਤਾਰ ਹੋਵੇ ਜਾਂ ਦਾੜੀ ਰੱਖੀ ਹੋਵੇ, ਅਸੀਂ ਬੱਚੇ ਨੂੰ ਪਹਿਲਾਂ ਫੜ ਕੇ ਲਿਆਉਂਦੇ ਆ ਵੀ ਬੱਚੇ ਬੱਚੇ ਨੂੰ ਕਹਿੰਦੇ ਵੀ ਪੁੱਤ ਆਹ ਦੇਖ, ਇਹ ਆ ਸ਼ਹੀਦੀ ਦੀ ਵਾਰ, ਇੱਥੇ ਛੋਟੇ ਸਾਹਿਬਜ਼ਾਦੇ ਵੱਡੇ ਬਾਬੇ ਇੱਥੇ ਸ਼ਹੀਦ ਕੀਤੇ ਗਏ ਸੀ ਮੁਗਲ ਸਰਕਾਰ ਵੱਲੋਂ ਜੋ ਵੀ ਸੀਗੇ ਜੀ, ਹਨਾ ਜੀ।
ਹੂੰ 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 ਜੀ ਹਾਂਜੀ ਹਾਂਜੀ
ਤੇ ਇਸ ਕਰਕੇ ਬੱਚਿਆਂ ਨੂੰ ਸਮਝਾਉਣ ਦੀ ਜ਼ਿਆਦਾ ਲੋੜ ਹੈ, ਕਿਉਂਕਿ ਆਪਣੇ ਵਰਗੀ ਪੀੜ੍ਹੀ ਤਾਂ ਥੋੜੀ ਜਾਗਰੂਕ ਹੈ, ਤਾਂ ਕਰਕੇ ਆਪਣੇ ਬੱਚਿਆਂ ਨੂੰ ਜ਼ਿਆਦਾ ਸਮਝਾਉਣ ਦੀ ਲੋੜ ਹੈ।
ਜੀ
ਬੱਚਿਆਂ ਨੂੰ ਸਮਝਾਓ ਵੀ ਆਪਾਂ ਕੀ ਹੈ, ਆਪਣੀ ਦਸਤਾਰ ਕੀ ਹੈ, ਆਪਣੀ ਦਾੜੀ, ਆਪਣਾ ਕੇਸ ਕੀ ਹੈ, ਪੰਜ ਕੰਕਾਰ ਕੀ ਨੇ, ਸਾਹਿਬਜ਼ਾਦੇ ਕੀ ਨੇ, ਵੱਡੇ ਬਾਬੇ ਕੀ ਨੇ। ਸਮਝਾਓ ਵੀਰ ਜੀ, ਸਮਝਾਓ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਬਹੁਤ ਬਹੁਤ ਧੰਨਵਾਦ ਵੀਰ ਜੀ ਦਾ। ਸੋ ਅਸੀਂ ਅਰਦਾਸ ਕਰਾਂਗੇ ਕਿ ਇਦਾਂ ਹੀ ਇਹਨਾਂ ਦੀ ਸੇਵਾ ਚੱਲਦੀ ਰਹੇ ਤੇ ਇਦਾਂ ਹੀ ਅਕਾਲ ਪੁਰਖ ਮਹਾਰਾਜ ਇਹਨਾਂ ਦੇ ਸਿਰ ਦੇ ਉੱਤੇ ਹੱਥ ਮਿਹਰਾਂ ਭਰਿਆ ਹੱਥ ਰੱਖਣ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ। ਸੋ ਇਸੇ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।